ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਹਿਲਾਂ ਵੀਡੀਓ 'ਚ ਆਪਾਂ ਟਰਾਈ ਕਰਕੇ ਦੇਖੀ ਸੀ, ਆਪਣੀ ਪੱਗ ਨਹੀਂ ਲੋਟ ਆਈ ਸੀਗੀ ਤੇ ਆਪਾਂ ਦੁਬਾਰਾ ਸਜਾਉਣ ਲੱਗੇ ਹਾਂ, ਹੁਣ ਦੁਬਾਰਾ ਕਰਦੇ ਹਾਂ ਟਰਾਈ। ਤੇ ਹੁਣ ਮੈਂ ਜੋ ਆਪਣੀ ਬੰਨ੍ਹਦਾ, ਜਿੱਦਾਂ ਮੈਂ ਬੰਨ੍ਹਦਾ ਹੁੰਦਾ ਨਾ, ਉੱਦਾਂ ਹੀ ਬੰਨਾਂਗੇ, ਪਰ ਮੈਂ ਬੇਸ ਉਹੀ ਰੱਖਿਆ ਹੋਇਆ। ਇਹਦੇ ਕਰਕੇ ਲੜ ਇੱਧਰ ਉੱਧਰ ਹੋ ਸਕਦਾ, ਬਾਕੀ ਚਲੋ ਕੋਈ ਨਹੀਂ। ਉਹ ਬਲ ਬਲ ਵਾਲੀ ਬੰਨਾਂਗੇ ਹੁਣ, ਬਲ ਵਾਲੇ ਤਾਂ ਮੈਂ ਸੰਭਾਲ ਲੂੰਗਾ ਨਾ, ਬਲ ਵਾਲੇ ਤਾਂ ਜੇ ਲੜ ਵੀ ਘੱਟ ਗਿਆ ਤਾਂ ਆਪਾਂ ਸਿੱਧਾ ਲੜ ਲਾ ਦਾਂਗੇ, ਕੋਈ ਚੱਕਰ ਨਹੀਂ। ਜਿਹੜੇ ਪੇਚ ਵਾਲੇ ਦਸਤਾਰ ਬੰਨ੍ਹਦੇ, ਉਹ ਤਾਂ ਮੈਨੂੰ ਹਜੇ ਇੰਨਾ ਹਿਸਾਬ ਨਹੀਂ ਗਾ। ਤਾਂ ਚਲੋ ਆਪਾਂ ਜਿਹੜੇ ਆਪਾਂ ਰੈਗੂਲਰ ਬੰਨ੍ਹਦੇ ਹਾਂ, ਆਪਾਂ ਜੋ ਹੀ ਦਸਤਾਰ ਸਜਾਉਂਦੇ ਹਾਂ। ਹਾਂਜੀ, ਆ ਜਾਓ ਫਿਰ। ਤੇ ਆਪਾਂ ਲੜ ਰੱਖ ਲੈਂਦੇ ਹਾਂ ਇੱਕ ਵੱਡਾ। ਤੇ ਚੈੱਕ ਕਰਦੇ ਆਪਾਂ ਅੱਜ ਕਿੰਨੇ ਮਿੰਟ 'ਚ ਪੱਗ ਬੰਨ੍ਹਦੇ ਆ ਨਾ। ਲਓ ਜੀ, ਤੇ ਦਿਖਾਉਣਾ ਤੁਹਾਨੂੰ ਅੱਜ। ਲਓ ਭਾਈ ਜੀ, ਮੈਂ ਦੋ ਲੜ ਦੇ ਰੱਖ ਲੈਂਦਾ ਮੇਰੇ ਸਟਾਈਲ। ਲੜ ਚ ਲੜ ਕੱਢ ਲੈਣੇ ਆਪਾਂ ਨੇ। ਉੱਦਾਂ ਹੀ ਸੱਤ ਉੱਤੇ ਲੜ ਤੇ ਜਿੰਨਾ ਖੋਲ ਹੁੰਦਾ ਖੋਲ੍ਹ ਲਓ, ਜਿੰਨਾ ਆਪਾਂ ਸੰਭਾਲ ਸਕਦਾ ਨਹੀਂ ਖੋਲਿਓ। ਤੇ ਹਲਕਾ ਹਲਕਾ ਲੜ ਚੱਕ ਲਓ, ਇੱਦਾਂ ਪਿੰਚ ਕਰਕੇ ਦੋ ਚੱਕ ਲਏ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਵਾਰ ਉੱਤੇ ਰੱਖ। ਫਿਰ ਇੱਧਰੋਂ ਸਾਈਡ ਤੋਂ ਪਿਛਲੇ ਲੜ ਤੇ ਇੱਦਾਂ ਹੀ ਫਿਰ ਤੋਂ ਆਪਾਂ ਨੇ ਦੋ ਲੜ ਖੋਲ੍ਹ ਕੇ ਉੱਪਰਲੇ ਪੱਲੇ ਵਾਲਾ ਲੜ ਚੱਕਣਾ, ਇੱਦਾਂ ਹੀ ਪਿੰਚ ਕਰਨਾ ਆਪਾਂ ਨੇ, ਹੈ ਨਾ। ਤੇ ਇਹ ਫੜ ਲਓ।
ਫਿਰ ਰੱਖ ਲੈਣਾ। ਮੈਂ ਪੂਣੀ ਖੋਲ੍ਹੀ ਨਹੀਂ, ਮੈਂ ਉਹੀ ਰੱਖੀ ਹੋਈ ਜਿਹੜੀ ਪਹਿਲਾਂ ਆਪਾਂ ਦਸਤਾਰ ਬੰਨੀ ਸੀ ਨਾ ਪੇਚ ਵਾਲੀ ਤੇ ਉਹੀ ਰੱਖ ਲਈ। ਪਰ ਉਹ 'ਚ ਰੱਖ ਦਿੱਤਾ, ਇਹਦੇ ਵਿੱਚ ਆਪਾਂ ਕੀ ਕਰਨਾ ਵਾ, ਇੱਕ ਲੜ ਉੱਤੇ, ਇੱਕ ਲੜ ਤੇ ਤੀਜੇ ਲੜ 'ਚ, ਜਿੱਦਾਂ ਮੈਂ ਬੰਨ੍ਹਦਾ ਉੱਦਾਂ ਉਹਦੇ 'ਚ। ਉਹ ਫਿਰ ਉਹਨੂੰ ਉੱਦਾਂ ਹੀ। ਇੱਕ ਮੈਂ ਮੋਬਾਇਲ 'ਚ ਦੇਖ ਕੇ ਬੰਨ੍ਹ ਰਿਹਾ, ਮੈਨੂੰ ਥੋੜ੍ਹਾ ਜਿਹਾ ਲਾਈਟ ਅੱਖਾਂ 'ਚ ਪੈ ਰਹੀ ਹੈ, ਰਿੰਗ ਲਾਈਟ ਮੇਰੇ, ਉਹ ਥੋੜ੍ਹਾ ਹਿਸਾਬ ਜਿਹਾ ਨਹੀਂ ਆ ਰਿਹਾ ਹੋ ਰਿਹਾ। ਵੈਸੇ ਘੈਂਟ ਲੱਗ ਰਹੀ ਹੈ ਮੈਨੂੰ। ਤੇ ਤਾਂ ਮੈਂ ਫ੍ਰੀ ਲੈਂਥ ਹੈ ਤਾਂ ਮੈਂ ਜਿੱਦਾਂ ਮਰਜ਼ੀ ਖੋਲ੍ਹ ਲੈਂਦਾ ਹੁੰਦਾ। ਜੇ ਮੈਨੂੰ ਇਸ ਤੋਂ ਵੱਧ ਲੱਗਦਾ ਤਾਂ ਮੈਂ ਇੱਧਰ ਉੱਧਰ ਕਰ ਲੈਂਦਾ, ਕਿਉਂਕਿ ਆਪਣਾ ਸਟਾਈਲ ਹੈ ਇਹ, ਕਿਉਂਕਿ ਆਪਣਾ ਸਟਾਈਲ ਹੈ ਇਹ। ਗੁੱਸਾ ਕਰ ਲੜ ਐਨ ਪੂਰਾ ਸਹੀ ਆ ਗਿਆ ਲੜ। ਤੇ ਜਿੱਦਾਂ ਹੁਣ ਆਹ ਖਾਲੀ ਲੱਗ ਰਿਹਾ ਮੈਨੂੰ ਇੱਥੇ, ਸਾਫ ਤੇ ਆਪਾਂ ਇਹਦੇ 'ਚ। ਤੇ ਇਹ 'ਚ ਆਪਾਂ ਕੋਈ ਵੀ ਕੱਪੜਾ ਵਗੈਰਾ ਲੈ ਕੇ ਨਾ ਵਿੱਚ ਪਾ ਦਿੰਦੇ ਇੱਦਾਂ ਕਰਕੇ ਨੂੰ, ਇੱਦਾਂ ਕਰਕੇ ਕੰਨ ਉੱਤੇ ਰੱਖ ਦੇਣਾ, ਜਿੱਥੋਂ ਆਪਾਂ ਨੂੰ ਲੱਗਦਾ ਵੀ ਉਹਨੇ ਡੁੰਗ ਪਿਆ ਹੋਇਆ। ਕੱਟੋ ਕੱਟ ਲਓ ਜੀ, ਪ੍ਰੋਪਰ ਹੋ ਗਿਆ ਸਹੀ ਹੁਣ।
ਤੂੰ ਖੋਲ ਇਹਨੂੰ। ਇੱਕ ਮਿੰਟ, ਇੱਕ ਲੜ ਮੈਂ ਸ਼ੀਸ਼ੇ 'ਚ ਦੇਖ ਕੇ ਲਾ ਲਵਾਂ। ਤੇ ਜਿਹੜੇ ਦੋਨੋਂ ਖੋਲ ਕੇ ਨਾ ਪੱਲੇ ਨੂੰ ਪੂਰਾ ਲਾਸਟ ਲੜ ਹੈ, ਲਾਸਟ ਲੜ ਨੂੰ ਤੇ ਦੋਨਾਂ ਨੂੰ ਜੋੜ ਦੋ ਉੱਤੇ ਉੱਤੇ ਰੱਖ ਕੇ। ਤੇ ਜੀ ਕਈ ਵਾਰ ਆਪਣਾ ਨਾ ਇਹ ਦੇਖਿਆ ਮੈਂ ਜੀ, ਜਿੱਦਾਂ ਨਾ ਲੜ ਆਪਣਾ ਅੱਖ ਅੱਖ ਤੋਂ ਉੱਠੀ ਜਾਂਦਾ ਹੁੰਦਾ, ਤਾਂ ਕੀ ਕਰਿਆ ਕਰੋ, ਆਹ ਲੜ ਨੂੰ ਖਿੱਚ ਕੇ ਨਾ ਅੱਖ 'ਤੇ ਲਿਆ ਕੇ ਜਾਂ ਪਾਣੀ ਲਾ ਲਓ ਤੇ ਪਾਣੀ ਲਾ ਕੇ ਲੜ ਨੂੰ ਲੜ 'ਤੇ ਰੱਖੋ, ਲੜ 'ਤੇ ਲੜ ਰੱਖ ਲਓ।
ਲੜ ਰੱਖ ਮੈਂ ਪਾ ਲੈਂਦਾ ਹੁੰਦਾ ਇੱਧਰ ਵਲ। ਜੇ ਲੜ ਸਿੱਧਾ ਲਾਉਣਾ ਤਾਂ ਸਿੱਧਾ ਲਾ ਲਓ, ਜੇ ਲੜ ਮੇਰਾ ਕੰਮ ਇਹ ਹੈ, ਜੇ ਲੜ ਵੱਧ ਗਿਆ ਤਾਂ ਸਿੱਧਾ ਲਾ ਲਓ, ਨਹੀਂ ਆਪਣਾ ਮੋਰਨੀ ਸਟਾਈਲ ਲਾ ਲਓ, ਚਾਹੇ ਸਿੰਪਲ ਸਿੱਧਾ ਲਾ ਲਓ। ਚਲੋ ਕਈ ਪੱਗ ਮੈਨੂੰ ਪਹਿਲਾਂ ਲਾ ਲੈਂਦੇ ਨੇ, ਕਈ ਬਾਅਦ 'ਚ ਲਾ ਲੈਂਦੇ, ਮੈਂ ਤਾਂ ਪਹਿਲੇ ਲਾ ਲੈਂਦਾ ਹੁੰਦਾ। ਪਰ ਜਿਹੜੀ ਮੈਂ ਪੱਗ ਦੀ ਸ਼ੇਪ ਬੰਨ੍ਹਦਾ ਨਾ ਪ੍ਰੋਪਰ ਆਈ ਨਹੀਂ, ਕਿਉਂਕਿ ਇੱਕ ਪੂਣੀ ਮੈਂ ਦੂਜੀ ਕੀਤੀ ਸੀ ਅਤੇ ਮੋਬਾਇਲ 'ਚ ਦੇਖ ਕੇ ਬੰਨ੍ਹ ਰਿਹਾ, ਥੋੜ੍ਹਾ ਜਿਹਾ ਦਿੱਕਤ ਹੀ ਆ ਰਹੀ ਹੈ। ਚਲੋ ਕੋਈ ਨਹੀਂ, ਕਦੇ ਕਦੇ ਮੋਬਾਇਲ 'ਚ ਦੇਖ ਕੇ ਬੰਨ੍ਹਣੀ ਚਾਹੀਦੀ ਆ। ਹਾਂਜੀ, ਅਤੇ ਹੁਣ ਦੇਖਣ ਨੂੰ ਨਾ ਦਸਤਾਰ ਕਿੱਦਾਂ ਲੱਗ ਰਹੀ ਹੈ ਨਾ, ਇੱਥੋਂ ਦਬੀ ਜਿਹੀ ਇੱਥੋਂ ਬਾਹਰ ਨੂੰ ਅੰਦਰ ਕਿੱਦਾਂ ਨਾ ਅੱਖ 'ਤੇ ਟੇਢੀ ਆ, ਅਤੇ ਇੱਥੋਂ ਆਪਣੇ ਕੰਮ ਖਤਮ ਨਹੀਂ ਹੋ ਜਾਂਦਾ ਆਪਣਾ, ਇੱਥੇ ਆਪਣਾ ਸਟਾਰਟ ਹੁੰਦਾ ਅਸਲੀ ਹੈ ਨਾ। ਜਿੱਦਾਂ ਆਪਾਂ ਸ਼ੇਪ 'ਚ ਇਹ ਤਾਂ ਆਪਣੇ ਹੱਥਾਂ ਦੀ ਗੱਲ ਹੁੰਦੀ ਹੈ, ਸ਼ੇਪ 'ਚ ਲੈ ਕੇ ਆਉਣਾ ਕਿੱਦਾਂ ਲੈ ਕੇ ਆਉਣਾ ਆਪਾਂ ਹੈ ਨਾ, ਤੁਹਾਨੂੰ ਉਹੀ ਸਮਝਾਉਂਦੇ ਅੱਜ। ਹੁਣ ਦੇਖ ਤੁਸੀਂ ਦੇਖ ਸਕਦੇ ਹੋ ਕਿੱਦਾਂ ਮੇਰੀ ਦਸਤਾਰ ਹੋਈ ਪਈ ਆ। ਬੇਸ ਕਰਕੇ ਮੈਨੂੰ ਪਤਾ ਚੱਲ ਗਿਆ ਅੱਗੇ ਤੋਂ, ਪਰ ਮੈਂ ਇੱਦਾਂ ਦਾ ਬੇਸ ਨਹੀਂ ਬਣਾਇਆ ਕਰੂੰਗਾ ਅਤੇ ਜਿੱਦਾਂ ਮੈਨੂੰ ਸਹੀ ਲੱਗਦਾ ਮੈਂ ਉੱਦਾਂ ਹੀ ਕਰਿਆ ਕਰੂੰਗਾ ਨਾ, ਜਿੱਦਾਂ ਮੈਂ ਅੱਗੇ ਕਰਦਾ ਨਾ। ਅਤੇ ਮਤਲਬ ਇਹ ਇਹ ਵੀ ਦੇਖਿਆ ਸੀ, ਮਤਲਬ ਸਹੀ ਆ ਨਾ, ਜਿਹਨਾਂ ਨੂੰ ਮਤਲਬ ਵਧੀਆ ਸਜਾਉਂਦੇ ਨੇ ਵੀਰ ਆਪਣੇ, ਉਹਨਾਂ ਨੂੰ ਮਤਲਬ ਚਲੋ ਆਉਂਦਾ ਨਾ ਕਿੱਦਾਂ ਨਾ ਦਸਤਾਰ ਸਜਾਉਣੀ। ਚਲੋ ਆਪਣੇ ਵਰਗਿਆਂ ਨੂੰ ਵਿਚਾਰਿਆਂ ਨੂੰ ਹੁਣ ਜਿੱਦਾਂ ਦੀ ਆਉਂਦੀ ਆ। ਅਤੇ ਚਲੋ ਆਪਾਂ ਇਹਨੂੰ ਸਾਫ਼ ਕਰਦੇ ਹਾਂ, ਸਹੀ ਕਰਦੇ ਹਾਂ ਆਪਾਂ ਆਪਣੀ ਦਸਤਾਰ ਨੂੰ ਸਹੀ ਤਰੀਕੇ ਨਾਲ। ਫਿਰ ਦਿਖਾਉਂਦੇ ਹਾਂ ਤੁਹਾਨੂੰ ਫਿਰ। ਮੈਂ ਲੜਾਂ ਨੂੰ ਕੱਸ ਰਿਹਾ ਨਾ ਪਿੱਛੇ ਨੂੰ ਪੂਰਾ। ਹੁਣ ਇੱਧਰ ਸ਼ੀਸ਼ੇ ਦੇਖ ਕੇ ਹੋਣਾ ਨਹੀਂ ਕਿਆ। ਤੁਹਾਨੂੰ ਵਧੀਆ ਦਸਤਾਰ ਦੀ ਸ਼ੇਪ ਬਣਾ ਕੇ ਦਿਖਾਉਣਾ ਤੁਹਾਨੂੰ ਅੱਜ।
ਲੰਬੀ ਲੜ ਲੜ ਖਿਸਕ ਰਿਹਾ ਆਪਣਾ। ਇਹ ਕਰਕੇ ਥੱਲੇ ਨੂੰ ਕਰਕੇ ਲਾਉਂਦੇ ਆ ਟਿੱਪਰ ਜੀ ਚ, ਤੇ ਇਸ ਨੂੰ ਇੱਦਾਂ ਕਰ ਲਓ। ਪੈ ਗਿਆ ਨਾ ਫਰਕ ਕਾਫੀ, ਆਪਾਂ ਹੋਰ ਪਾ ਦਿੰਦੇ ਹਾਂ ਫਰਕ। ਪਰ ਮੈਂ ਨਹੀਂ ਅੱਗੇ ਤੋਂ ਇੱਦਾਂ ਦਾ ਬੇਸ ਬਣਾਇਆ ਕਰਨਾ ਨਾ, ਜਿੱਦਾਂ ਮੈਨੂੰ ਸੈੱਟ ਲੱਗਦਾ ਆਪਾਂ ਤਾਂ ਉੱਦਾਂ ਹੀ ਬਣਾਇਆ ਕਰਾਂਗੇ। ਬਾਕੀ ਇੱਦਾਂ ਦੇ ਟਰਾਈ ਕਰਕੇ ਦੇਖਿਆ ਕਰਾਂਗੇ ਆਪਾਂ ਬੇਸ ਬਣਾ ਕੇ, ਇੱਦਾਂ ਦੇ ਮੈਂ ਟਰਾਈ ਕਰਕੇ ਦੇਖਿਆ ਕਰੂੰਗਾ ਘਰੇ, ਕਈ ਵਾਰ ਸੈੱਟ ਆ ਜਾਂਦਾ ਹੁੰਦਾ ਨਾ। ਮਤਲਬ ਬਣਾਇਆ ਤਾਂ ਬਹੁਤ ਵਧੀਆ ਹੋਇਆ ਉਹਨਾਂ ਨੇ ਨਾ, ਸ਼ੇਪ ਪ੍ਰੋਪਰ ਆ ਜਾਂਦੀ ਆ। ਜਿੱਦਾਂ ਆਪਾਂ ਅਕਸਰ ਦੇਖਦੇ ਹਾਂ ਉਹਨਾਂ ਦੀ ਵੀਡੀਓ ਨਾ, ਜਿਹੜੇ ਮੁੰਡੇ ਸਜਾਉਂਦੇ ਨੇ ਦਸਤਾਰਾਂ, ਅਤੇ ਉਹਨਾਂ ਦੇ ਅਕਸਰ ਵੀਡੀਓ ਦੇਖਦੇ ਹਾਂ ਅਤੇ ਬੜੇ ਘੈਂਟ ਦਸਤਾਰ ਸਜਾਉਂਦੇ ਨੇ ਉਹ। ਸੋ ਸੋ ਇਹ ਕਰਾਂਗੇ ਆਪਾਂ ਵੀ ਬਣਾਇਆ ਕਰਾਂਗੇ ਦਸਤਾਰ ਦੀ ਵੀਡੀਓ, ਹੌਲੀ ਹੌਲੀ ਮੈਂ ਵੀ ਸਿੱਖਿਆ ਕਰੂੰਗਾ, ਆਪਾਂ ਸਾਰੇ ਸਿੱਖਿਆ ਕਰਾਂਗੇ ਅਤੇ ਇੱਦਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ ਆਪਾਂ। ਅਤੇ ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ ਅਤੇ ਲਾਈਕ ਕਮੈਂਟ ਕਰਦਿਆ ਕਰੋ ਯਾਰ, ਲਾਈਕ ਬਹੁਤ ਘੱਟ ਜਾਂਦੇ ਨੇ ਨਾ। ਮੇਰਾ ਭਰਾ, ਮੇਰੀ ਭੈਣ, ਜੋ ਵੀ ਮੇਰੇ ਵੀਡੀਓਜ਼ ਵਗੈਰਾ ਦੇਖਦੇ ਹੋ, ਲਾਈਕ ਵਗੈਰਾ ਵੀ ਨਾਲ ਦੀ ਨਾਲ ਕਰ ਦਿਆ ਕਰੋ। ਕਈ ਵਾਰ ਮੂੰਹ 'ਚੋਂ ਗਲਤ ਵਗੈਰਾ ਕੁਛ ਨਿਕਲ ਜਾਵੇ ਤਾਂ ਮਾਫ ਕਰ ਦਿਓ, ਕਈ ਵਾਰ ਪਤਾ ਨਹੀਂ ਚੱਲਦਾ ਬੋਲਦੇ ਬੋਲਦੇ ਹੈ ਨਾ, ਇੱਦਾਂ ਕੋਈ ਗਲਤ ਸ਼ਬਦ ਨਿਕਲ ਜਾਂਦਾ ਨਾ, ਸੋ ਮਾਫੀ ਮੰਗਦਾ ਮੈਂ। ਅਤੇ ਤੁਸੀਂ ਦਸਤਾਰ ਚੈੱਕ ਕਰ ਸਕਦੇ ਹੋ, ਆ ਗਈ ਨਾ ਖਾਸੀ ਉਹਦੇ ਵਿੱਚ ਆ ਗਈ ਨਾ। ਅਤੇ ਇੱਦਾਂ ਨਾ ਦਸਤਾਰ ਨੂੰ ਸਫਾਈ ਕਰਕੇ ਦੇਖਿਆ ਕਰੋ ਤੁਸੀਂ ਵੀ। ਚਲੋ ਜਿਹੜੇ ਭਰਾਵਾਂ ਨੂੰ ਤਾਂ ਆਉਂਦੀ ਆ, ਉਹਨਾਂ ਤਾਂ ਆਪਾਂ ਉਹਨਾਂ ਲਈ ਨਹੀਂ, ਜਿਹੜੇ ਮੇਰੇ ਵਰਗੇ ਨੇ ਮੇਰੇ ਭਰਾ, ਜਿਨ੍ਹਾਂ ਨੂੰ ਨਹੀਂ ਹਜੇ ਇੰਨੀ ਸਮਝ ਆਉਂਦੀ ਮੇਰੇ ਵਾਂਗੂ, ਉਹਨਾਂ ਲਈ ਹੈ ਵੀਡੀਓ। ਤੁਸੀਂ ਦੇਖ ਸਕਦੇ ਹੋ ਅਤੇ ਕਾਫੀ ਫਰਕ ਪੈ ਗਿਆ ਨਾ ਆਪਣੀ ਦਸਤਾਰ 'ਚ ਪਹਿਲਾਂ ਨਾਲੋਂ ਨਾ, ਜਿੱਦਾਂ ਆਪਾਂ ਬੰਨੀ ਸੀਗੀ ਕਿੱਦਾਂ ਸੀਗਾ ਆਪਣਾ। ਅਤੇ ਇੱਕ ਜਿਹੜਾ ਤੁਹਾਨੂੰ ਸਟਾਈਲ ਘੈਂਟ ਲੱਗਦਾ ਉਹੀ ਬੰਨਿਆ ਕਰੋ, ਜਿਹੜਾ ਤੁਹਾਡੇ ਜੱਚਦਾ ਹੈ ਨਾ, ਸ਼ੁਰੂ ਤੋਂ ਬੰਨ੍ਹਦੇ ਹੁੰਦੇ ਹੋ, ਕੋਈ ਸਟਾਈਲ ਰੱਖਿਆ ਕਰੋ। ਅਤੇ ਬਾਕੀ ਨਿਊ ਨਿਊ ਸਟਾਈਲ ਵੀ ਟਰਾਈ ਕਰਦੇ ਰਿਹਾ ਕਰੋ।
ਤੇ ਇਹ ਤੋਂ ਬਾਅਦ ਬਣਾਵਾਂਗੇ ਆਪਾਂ ਰੀਲਾਂ। ਹਾਂਜੀ, ਅੱਜ ਆਪਾਂ ਇਹੀ ਦਸਤਾਰ ਬੰਨ੍ਹ ਕੇ ਰੀਲਾਂ ਬਣਾਵਾਂਗੇ, ਹੈ ਨਾ, ਇਹੀ ਪੱਗ ਬੰਨ੍ਹ ਕੇ। ਪੱਗ ਵਾਲਾ ਮੁੰਡਾ ਕਹਿੰਦੀ ਬਾਹਲਾ ਜੱਚਦਾ। ਹਾਂਜੀ, ਜਿਹਨੂੰ ਮੇਰੀ ਇੰਸਟਾ I D ਨਹੀਂ ਪਤੀ ਨਹੀਂ ਪਤੀ ਇੰਸਟਾ I D ਨਹੀਂ ਪਤੀ ਹਾਂਜੀ, ਜਿਹਨੂੰ ਮੇਰੀ ਇੰਸਟਾ I D ਨਹੀਂ ਪਤਾ, ਮੇਰੀ ਇੰਸਟਾ I D ਹੈਗੀ ਆ Dilpreet Gagra, ਸੇਮ ਨੇਮ 'ਤੇ ਹੈ ਨਾ, ਜੋ ਆਪਣੇ YouTube 'ਤੇ ਉਹੀ ਆਪਣੇ ਇੰਸਟਾ 'ਤੇ ਨੇਮ ਸੇਮ। ਅਤੇ ਹਾਂਜੀ, ਚੈੱਕ ਕਰ ਸਕਦੇ ਹੋ ਤੁਸੀਂ। ਹਜੇ ਹੋਰ ਰੀਲ ਲਾਵਾਂਗੇ ਇਹਦੇ 'ਤੇ ਆਪਾਂ ਤਾਂ ਹੋਰ ਘੈਂਟ ਬਣ ਜੂ। ਅਤੇ ਬਾਕੀ ਤਾਂ ਮੈਨੂੰ ਘੈਂਟ ਲੱਗ ਰਹੀ ਆ। ਤੁਸੀਂ ਦੱਸਿਓ ਕਮੈਂਟ 'ਚ, ਕਮੈਂਟਾਂ 'ਚ, ਠੀਕ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਦਸਤਾਰ ਕਿੱਦਾਂ ਲੱਗੀ ਅਤੇ ਤੁਹਾਨੂੰ ਮੇਰੀ ਦਸਤਾਰ ਦਾ ਸਟਾਈਲ ਕਿੱਦਾਂ ਦਾ ਲੱਗਦਾ। ਅਤੇ ਚੈੱਕ ਕਰੋ। ਅਤੇ ਬੈਕ ਸਾਈਡ 'ਤੇ ਲੜ ਵੀ ਲਾ ਦਿੰਦੇ ਆਪਾਂ। ਹੁਣ ਲੜ ਵੱਧ ਰੱਖੇ ਸੀ, ਮੈਨੂੰ ਪਤਾ ਮੇਰੀ ਦਸਤਾਰ ਦਾ ਲੜ ਨਾ ਕਿੱਥੇ ਕੁ ਸੈੱਟ ਆਉਂਦਾ ਮੇਰੇ, ਜੇ ਬੰਨ੍ਹਦਾ ਰਹਿੰਦਾ ਨਾ ਉਹ। ਮੈਂ ਮੈਂ ਸਵਾ ਸੱਤ ਮੀਟਰ ਦੀ ਦਸਤਾਰ ਬੰਨ੍ਹਦਾ ਅਤੇ ਹੁਣ ਅੱਠ ਦੀ ਲੈ ਕੇ ਆਇਆ ਕਰੂੰਗਾ, ਮਤਲਬ ਪ੍ਰੋਪਰ ਲੜ ਆ ਜਾਇਆ ਕਰੂ ਉਹਦਾ ਨਾ। ਅਤੇ ਜੀ ਘੈਂਟ ਲੱਗ ਰਹੀ ਹੈ ਨਾ। ਅਤੇ ਲੜ ਥੋੜ੍ਹਾ ਥੋੜ੍ਹਾ ਖਿਸਕ ਰਿਹਾ ਹੈ ਅਤੇ ਇਹਦਾ ਆਪਾਂ ਨੀਚੇ ਵਾਲਾ ਲੜ, ਨੀਚੇ ਵਾਲਾ ਲੜ ਹੁੰਦਾ ਨਾ ਜਿਹੜਾ, ਇਹਦਾ ਨੀਚੇ ਵਾਲਾ ਲੜ ਜੇ ਖਿਸਕਣ ਲੱਗ ਜਾਵੇ ਤਾਂ ਇਹਨੂੰ ਅੱਖ 'ਤੇ ਲਿਆਇਆ ਕਰੋ, ਇਹਨੂੰ ਅੱਖ 'ਤੇ ਅਤੇ ਇਹਨੂੰ ਇਹਦੇ ਉੱਤੇ, ਫਿਰ ਬਹੁਤ ਚਾਂਸ ਘੱਟ ਜਾਂਦੇ ਨੇ ਖਿਸਕਣ ਦੇ। ਅਤੇ ਇਹਨੂੰ ਹੱਥਾਂ ਨਾਲ ਆਪਣੇ ਨਾ, ਚਾਹੇ ਬਾਜ਼ ਦੀ ਮਦਦ ਨਾਲ, ਚਾਹੇ ਹੱਥਾਂ ਨਾਲ ਇਹਨੂੰ ਹੋਰ ਸਫਾਈ ਦੇ ਸਕਦੇ ਆਪਾਂ ਅਤੇ ਆਪਾਂ ਇਹਨੂੰ ਹੋਰ ਵਧੀਆ ਬਣਾ ਸਕਦੇ ਹਾਂ। ਬਾਜ਼ ਕਿੱਥੇ ਰੱਖਤਾ? ਓਕੇ ਓਕੇ। ਅਤੇ ਨਾ ਇੱਦਾਂ ਵੀ ਕਰ ਲਓ ਚਾਹੇ ਇਹਨੂੰ।
ਵਿੱਚੋਂ ਨਾ ਕੱਪੜਾ ਜਿਹੜਾ ਮੈਂ ਕੱਢ ਲਓ, ਸਾਰੇ ਲੜਾਂ 'ਚੋਂ ਕੱਪੜਾ ਕੱਢ ਲਓ। ਤੇ ਆਪਣਾ ਵਾਚ ਟਾਈਮ ਹਜੇ ਤੱਕ ਪੂਰਾ ਨਹੀਂ ਹੋਇਆ, ਤੋ ਮੇਰੇ ਭਰਾਵਾਂ ਭਰਾ ਬਣ ਕੇ ਵਾਚ ਟਾਈਮ ਆਪਣਾ ਪੂਰਾ ਕਰਵਾਓ, ਵੀਡੀਓ ਦੇਖਿਆ ਕਰੋ ਜੇ ਘੈਂਟ ਲੱਗਦੀ ਆ। ਬਾਕੀ ਕੋਈ ਚੱਕਰ ਨਹੀਂ, ਜੇ ਨਹੀਂ ਵਧੀਆ ਲੱਗਦੀ ਤਾਂ ਵੀ ਦੱਸ ਦਿਆ ਕਰੋ। ਸੋ ਤਿਆਰ ਅੱਜ ਆਪਣੀ ਦਸਤਾਰ। ਤੇ ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਮੇਰੀ ਦਸਤਾਰ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਪਹਿਲਾਂ ਕਿੱਦਾਂ ਦੀ ਸੀ ਉਹ ਵੀ ਦੱਸਿਓ ਜ਼ਰੂਰ, ਤੇ ਆਪਾਂ ਜੋ ਪਹਿਲਾਂ ਵੀਡੀਓ ਬਣਾਈ ਸੀ ਉਹ ਵੀ ਜ਼ਰੂਰ ਦੇਖਿਓ ਤੇ ਜਾ ਕੇ, ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਤੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਨੇ। ਤੇ ਲਵ you ਸਾਰਿਆਂ ਨੂੰ, ਤੇ ਇੱਦਾਂ ਹੀ ਸਪੋਰਟ ਕਰਦੇ ਰਹੋ, ਤੇ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਤੇ ਇੱਕ ਵਾਰੀ ਚੈੱਕ ਕਰ ਸਕਦੇ ਹੋ ਦੁਬਾਰਾ, ਘੈਂਟ ਲੱਗ ਰਹੀ ਹੈ ਨਾ? ਦੇਖਿਆ ਨਾ ਜਿੱਦਾਂ ਲੜ ਇੱਧਰ ਸੀ, ਟੇਢਾ ਆਇਆ ਹੋਇਆ ਸੀਗਾ, ਆਪਾਂ ਨੇ ਮਤਲਬ ਪ੍ਰੋਪਰ ਸਿੱਧੀ ਕਰਤੀ। ਮਤਲਬ ਹੁਣ ਜੇ ਮੈਂ ਬੰਨ੍ਹ ਕੇ ਆਉਣਾ, ਮੈਂ ਵਿਆਹ ਸ਼ਾਦੀ ਨੂੰ ਉੱਦਾਂ ਬੰਨ੍ਹ ਕੇ ਜਾ ਸਕਦਾ। ਜੇ ਹੁਣ ਮੈਨੂੰ ਕਿਸੇ ਕੋਈ ਆ ਜਾਵੇ ਵੀ ਚੱਲ ਚੱਲੀਏ ਵਿਆਹ ਵਿਊਹ 'ਤੇ, ਤੇ ਮੈਂ ਇਹੀ ਦਸਤਾਰ ਸਜਾ ਕੇ ਲੈ ਕੇ ਜਾ ਸਕਦਾ, ਪਰ ਇੱਦਾਂ ਕਿਸੇ ਨੇ ਆਉਣਾ ਨਹੀਂ ਮੈਨੂੰ ਕਹਿਣ। ਤੇ ਆਪਾਂ ਬਣਾਵਾਂਗੇ ਹੁਣ ਇਹੀ ਦਸਤਾਰ ਬੰਨ੍ਹ ਕੇ ਵੀਡੀਓਜ਼। ਹਾਂਜੀ, ਤੇ ਮਿਲਦੇ ਆਪਾਂ ਨੈਕਸਟ ਵੀਡੀਓ। ਲਵ you ਸਾਰਿਆਂ ਨੂੰ।